ਮੇਰੇ Punjabi ਭਰਾਵੋ, ਮੈਂ ਹਾਂ ਤੁਹਾਡਾ ਮਿੱਤਰ ਜੱਬਾਰ ਚੌਧਰੀ ਤੇ ਤੁਸੀਂ ਵੇਖਦੇ ਪਏ ਹੋ Facts with J C. ਤੁਹਾਨੂੰ ਬੇਨਤੀ ਹੈਗੀ ਹੈ, ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਕੋਲ ਜਿਹੜੀਆਂ ਤਾਜ਼ਾ ਖਬਰਾਂ ਉਹ ਰੋਜ਼ ਬਰੋਜ਼ ਪਹੁੰਚਦੀਆਂ ਰਹਿਣ ਤੇ ਸਭ ਸੰਗਤਾਂ ਨੂੰ, ਸਾਰੇ ਪੰਜਾਬੀਆਂ ਨੂੰ, ਜਿੱਥੇ ਜਿੱਥੇ ਵੀ ਕੋਈ Punjabi ਪੂਰੀ ਦੁਨੀਆ ਭਰ ਵਿੱਚ ਜਿੱਥੇ ਜਿੱਥੇ ਵੀ ਵਸ ਰਿਹਾ, ਜਿੱਥੇ ਜਿੱਥੇ ਵੀ ਆਪਣੀ ਆਜ਼ਾਦੀਆਂ ਦੀ ਜੰਗ ਲੜ ਰਿਹਾ, ਜਿੱਥੇ ਜਿੱਥੇ ਵੀ ਵਾਹਿਗੁਰੂ ਨੂੰ ਅਰਦਾਸ ਕਰ ਰਿਹਾ, ਸਾਰਿਆਂ ਪੰਜਾਬੀਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਅਸਲਾਮ ਅਲੈਕੁਮ। ਤੁਹਾਡੇ ਕੋਲ ਤੁਹਾਡੇ ਵਾਸਤੇ ਮੈਂ ਬਹੁਤ ਵਧੀਆ ਤੇ ਤਾਜ਼ਾ ਖਬਰਾਂ ਕੁਝ ਲੈ ਕੇ ਆਇਆ। ਅਸੀਂ ਗੱਲ ਕਰਦੇ ਹਾਂ ਜਦੋਂ Punjabi ਜਦੋਂ ਚੜ੍ਹਦੀ ਕਲਾ ਦੀ ਗੱਲ ਕਰਦੇ ਹਾਂ ਤੇ ਫਿਰ ਸਿਰਫ ਇਹ ਗੱਲ ਨਹੀਂ ਹੁੰਦੀ। ਮੈਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ, ਅੱਜ ਦੀ ਗੱਲਬਾਤ ਵਿੱਚ ਤੁਹਾਨੂੰ ਮੈਂ ਚੜ੍ਹਦੀ ਕਲਾ ਦੇ ਨਜ਼ਾਰੇ ਦਿਖਾਵਾਂਗਾ ਕਿ ਚੜ੍ਹਦੀ ਕਲਾ ਕਿਹਨੂੰ ਕਹਿੰਦੇ ਨੇ। ਮੇਰੇ ਨਾਲ ਤੁਸੀਂ ਰਹਿਣਾ, ਆਖਰ ਤੇ ਮੈਂ ਤੁਹਾਨੂੰ ਉਹ ਵੀਡੀਓ ਦਿਖਾਵਾਂਗਾ ਜਿਹਦੇ ਤੁਹਾਨੂੰ ਨਜ਼ਰ ਆਏਗਾ ਕਿ ਵਾਕਈ Punjabi ਜਿਹੜੇ ਨੇ, ਪੰਜਾਬੀਆਂ ਵਾਸਤੇ Punjabi ਕਾਫੀ ਨੇ ਤੇ Punjabi ਜਿਹੜੇ ਚੜ੍ਹਦੀ ਕਲਾ ਕਹਿੰਦੇ ਨੇ ਉਹਦਾ ਕੀ ਮਤਲਬ ਹੁੰਦਾ। ਦੂਜੀ ਸਭ ਤੋਂ ਵੱਡੀ ਖਬਰ, ਸਭ ਤੋਂ ਵੱਡੀਆਂ ਗੱਲਾਂ ਜਿਹੜੀਆਂ ਕੱਲ੍ਹ ਦੀਆਂ ਚੱਲੀਆਂ ਆ ਰਹੀਆਂ ਕਿ ਕਿਸ ਤਰ੍ਹਾਂ Canada ਦੀ ਸਰਕਾਰ ਨੇ Canada ਦੀ ਸਰਕਾਰ ਨੇ ਕਿਸ ਤਰ੍ਹਾਂ ਜਿਹੜਾ ਹਿੰਦੁਸਤਾਨੀ ਬੈਕਡ Bishnoi Gang ਹੈਗਾ, ਜਿਹੜਾ ਮੰਦਭਾਗੇ ਕੰਮ ਕਰਾਂਦਾ, ਤੁਹਾਨੂੰ ਪਤਾ ਹੀ ਹੈ ਕੀ ਹਾਲ ਚਾਲ ਚੱਲ ਰਿਹਾ, ਉਹਨੂੰ ਜਿਹੜਾ ਆਪਣਾ ਉਹਨੂੰ ਉਹਨਾਂ ਟੈਰਰ ਲਿਸਟ ਵਿੱਚ ਪਾ ਦਿੱਤਾ। ਯਾਨੀ ਉਹਨੇ ਕਿਹਾ ਜੀ ਕਿ ਅੱਤਵਾਦੀ ਗਰੋਹ ਹੈ ਤੇ ਉਹਦੇ ਬਾਕੀ ਜਿਹੜੇ ਸਾਰੇ ਉਹਦੇ ਅਕਾਊਂਟਸ ਅਕਾਊਂਟ ਔਰ ਪੈਸਾ ਰੂਟਿੰਗ ਦਾ ਉਹ ਮੁੰਜਮਦ ਕਰਨ ਦਾ Canada ਸਰਕਾਰ ਨੇ ਫੈਸਲਾ ਕੀਤਾ। ਤੁਹਾਨੂੰ ਅਸੀਂ ਕੱਲ੍ਹ ਕੁਝ ਦੱਸਿਆ ਸੀ, ਇਹਦੇ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਦਿੱਤੀ ਸੀ ਇਹਦਾ ਕੀ ਮਤਲਬ ਹੈਗਾ, ਇਹਦਾ ਕੀ ਫਰਕ ਪਏਗਾ। ਤੇ ਕੱਲ੍ਹ ਜਿਹੜਾ ਰਿਐਕਸ਼ਨ ਜਦੋਂ ਮੈਂ ਰਿਕਾਰਡ ਕਰ ਰਿਹਾ ਸੀ ਉਦੋਂ ਅਜੇ ਤੱਕ Sikhs for Justice ਜਿਹੜਾ ਕਿ ਬਹੁਤ ਵੱਡਾ ਸਟੇਕ ਹੋਲਡਰ ਹੈ, ਸਭ ਤੋਂ ਮੇਜਰ ਸਟੇਕ ਹੋਲਡਰ ਹੈਗਾ Khalistan ਦੇ ਹਵਾਲੇ ਨਾਲ, Khalistan ਦੀ ਤਹਿਰੀਕ ਨਾਲ, ਰੈਫਰੈਂਡਮ ਨਾਲ, Khalistan Referendum ਦੇ ਮਾਮਲਾ 'ਚ ਵੀ, Khalistan Referendum ਦੇ ਹਵਾਲੇ ਨਾਲ ਹੀ ਮੇਰੇ ਕੋਲ ਅਪਡੇਟ ਆਊਗੀ, ਤੁਹਾਨੂੰ ਮੈਂ ਦੱਸਾਂਗਾ। ਉਦੋਂ ਇਹਨਾਂ ਦਾ ਰਿਐਕਸ਼ਨ ਅਜੇ ਨਹੀਂ ਸੀ ਆਇਆ। ਰਾਤੀ ਉਸ ਤੋਂ ਬਾਅਦ ਫੌਰੀ ਇਹਦਾ ਰਿਐਕਸ਼ਨ ਆਇਆ Sikhs for Justice ਦਾ। Gurpatwant Singh pannun ਹੋਰਾਂ ਦੇ ਆਪਣੇ ਉਹਨਾਂ ਨੇ ਇਹਦੇ ਵਿੱਚ ਪੂਰੀ ਸਟੇਟਮੈਂਟ ਜਾਰੀ ਕੀਤੀ ਤੇ ਤੁਹਾਡੇ ਵਾਸਤੇ ਜਿਹੜਾ ਆਪਣਾ ਮੈਂ ਉਹ ਉਹਨਾਂ ਦਾ ਰਿਐਕਸ਼ਨ ਜਿਹੜਾ ਉਹ ਜਾਣਨਾ ਬੜਾ ਜ਼ਰੂਰੀ ਹੈ, ਕਿਉਂਕਿ ਇਹ ਸਾਰੀ ਜਿੰਨਾ ਕੁਝ ਵੀ ਹਿੰਦੁਸਤਾਨ ਜਿਹੜੇ ਮੰਦਭਾਗੇ ਕੰਮ ਕਰਾ ਰਿਹਾ, ਜਿਹੜੀ ਜਸੂਸੀਆਂ ਕਰਾ ਰਿਹਾ, ਤੁਸੀਂ ਦੇਖੋ ਕਿ ਉਹ ਟਾਰਗੇਟ ਸਿਰਫ ਜੇ ਉਹ ਲੋਕ ਨੇ ਜਿਹੜੇ ਕਿ Khalistan Referendum ਦੇ ਨਾਲ ਜੁੜੇ ਹੋਏ ਨੇ। ਤੇ Khalistan Referendum ਨੂੰ ਜਿਹੜਾ ਆਰਗੇਨਾਈਜ਼ ਕਰਦਾ ਉਹ Sikhs for Justice ਹੈ। ਉਹ Gurpatwant Singh pannun ਹੋਰੀ ਜਿਹੜਾ ਉਹ ਇਹਦੀ ਕੈਂਪੇਨ ਚਲਾ ਰਹੇ ਨੇ ਤੇ ਤੇਈ ਤਰੀਕ ਨੂੰ, ਤੇਈ ਨਵੰਬਰ ਨੂੰ Canada ਦੇ ਵਿੱਚ ਜਿਹੜਾ ਉਹ ਆਪਣਾ ਅਗਲਾ ਜਿਹੜਾ ਸਟਾਪ ਹੈ ਉਹ Ottawa ਦੇ ਵਿੱਚ ਹੈ। ਪਾਰਲੀਮੈਂਟ ਬਿਲਡਿੰਗ ਦੇ ਅੰਦਰ ਜਿਹੜੇ ਆਪਣਾ ਦਾ ਵੋਟਾਂ ਦਾ ਸਟੇਜ ਲੱਗਣਾ, ਉੱਥੇ ਵੋਟਾਂ ਹੋਣੀਆਂ। ਇਸ ਵਾਸਤੇ Sikhs for Justice ਦਾ ਜਿਹੜਾ ਆਪਣਾ ਰਿਐਕਸ਼ਨ ਇਸ ਉੱਤੇ ਉਹ ਬਹੁਤ ਜ਼ਿਆਦਾ ਮਹੱਤਵਪੂਰਨ, ਬਹੁਤ ਜ਼ਿਆਦਾ ਜ਼ਰੂਰੀ ਹੈ, ਬਹੁਤ ਜ਼ਿਆਦਾ ਅਹਿਮੀਅਤ ਦਾ ਹਾਮਲ ਹੈ, ਅਹਿਮੀਅਤ ਰੱਖਦਾ ਬੜਾ। ਉਹਨੂੰ ਕਹਿੰਦੇ ਕਿ ਉਹਨੂੰ ਕਿਉਂਕਿ ਉਹੀ ਵਾਹਿਦ ਇੱਕ ਸਟੇਕ ਹੋਲਡਰ ਐਸੇ ਜਿਹੜੇ ਜਿਹੜੇ ਟਾਰਗੇਟ ਨੇ ਹਿੰਦੁਸਤਾਨ ਦੀਆਂ ਸਰਕਾਰਾਂ ਦੇ। ਮੈਂ ਤੁਹਾਡੇ ਕੋਲ ਪੜ੍ਹ ਦਿੰਦਾ ਕੀ ਸਟੇਟਮੈਂਟ ਬਿਆਨ ਕਰਦੀ। Ottawa, September twenty nine, Sikhs for Justice emphasized that The Bishnoi only terror designation is uh, political distraction. ਠੀਕ ਹੈ ਜੀ, ਉਹ ਕਹਿੰਦੇ ਨੇ ਕਿ ਇਹ ਸਿਆਸੀ ਧੋਖਾ ਹੈਗਾ, ਸਿਆਸੀ ਡਿਸਟਰੈਕਟ ਕਰਨ ਦੀ ਜਿਹੜੀ ਨਾ ਇਹ ਸੂਰਤ ਹਾਲ ਹੈ ਕਿ ਸਿਰਫ ਤੁਸੀਂ ਬਿਸ਼ਨੋਈ ਸਿਰਫ Bishnoi Gang ਨੂੰ ਤੁਸੀਂ ਟੈਰਰਿਸਟ ਪਾ ਲਓ। ਠੀਕ ਹੈ ਜੀ। Distraction designed to mask to mask the Modi government's direct involvement in crimes on Canadian soil. ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਅਸੀਂ ਆਪਣਾ ਉਮੀਦ ਕਰਨੇ ਆ ਕਿ ਅਰਦਾਸ ਕਰਨੇ ਆ ਕਿ ਜਿਹੜੀ Canada ਦੀ ਜਿਹੜੀ ਸਰਕਾਰ ਹੈ, ਉਹ ਥੋੜਾ ਜਿਹਾ ਜ਼ਰਾ ਆਪਣੇ ਕਾਊਚ ਚੋਂ ਬਾਹਰ ਨਿਕਲੇ, ਜ਼ਰਾ ਥੋੜਾ ਜਿਹਾ ਜ਼ਰਾ ਕੋਈ ਕਹਿ ਲਓ ਕਿ ਫਰੰਟ ਫੁੱਟ ਤੇ ਆ ਕੇ ਖੇਲੇ ਹਿੰਦੁਸਤਾਨ ਦੇ ਹਵਾਲੇ ਨਾਲ, ਬਿਲਕੁਲ ਉਸੇ ਤਰ੍ਹਾਂ ਹੀ ਖੇਲੇ ਜਿਸ ਤਰ੍ਹਾਂ ਜਸਟਿਨ ਟਰੂਡੋ ਨੇ ਖੇਲਿਆ, ਦੱਸਿਆ ਡਾਇਰੈਕਟ ਕਿ ਹਿੰਦੁਸਤਾਨ ਦੀ ਸਰਕਾਰ ਇਨਵੋਲਵ ਹੈ। ਇਹ ਛੋਟੇ ਮੋਟੇ ਫੁੱਟ ਸੋਲਜਰਸ ਅੱਗੇ ਉਹ Sikh ਫਾਰ ਜਸਟਿਸ ਦਾ ਕਹਿਣਾ ਕਿ ਇਹ ਪੋਲੀਟੀਕਲ ਡਿਸਟਰੈਕਸ਼ਨ ਹੈ, ਅਸਲ ਜਿਹੜਾ ਕੰਮ ਹੈ ਵਿੱਚ ਜਿਹੜਾ ਟਾਰਗੇਟ ਹੈ ਉਹ Modi ਗਵਰਨਮੈਂਟ ਹੋਣੀ ਚਾਹੀਦੀ। As already confirmed by the Canadian top security officials. ਉਹਨਾਂ ਕਹਿੰਦੇ ਕਿ Canadian ਦੀ ਸਿਕਿਉਰਿਟੀ ਆਫੀਸ਼ੀਅਲ ਜਿਹੜੀ ਉਹ ਕਨਫਰਮ ਕਰ ਚੁੱਕੀਆਂ ਕਿ ਅਸਲ ਜਿਹੜਾ ਕਸੂਰਵਾਰ ਹੈ, ਅਸਲ ਜਿਹੜਾ ਮੁਜਰਮ ਹੈ ਜਾਂ ਅਸਲ ਟਾਰਗੇਟ ਜਿਹੜਾ ਹੋਣਾ ਚਾਹੀਦਾ ਇਹਨਾਂ ਪਾਬੰਦੀਆਂ ਦਾ ਜਾਂ ਟੈਰਰ ਗਰੁੱਪ ਦਾ, ਉਹ ਹਿੰਦੁਸਤਾਨੀ ਸਰਕਾਰ ਹੋਣੀ ਚਾਹੀਦੀ, Modi ਸਰਕਾਰ ਹੋਣੀ ਚਾਹੀਦੀ। ਲੇਕਿਨ Sikhs ਫਾਰ ਜਸਟਿਸ ਨੇ ਜਿਹੜਾ ਡਿਸਸੈਟੀਸਫੈਕਸ਼ਨ ਸ਼ੋ ਕੀਤੀ ਹੈ Bishnoi Gang ਨੂੰ ਸਿਰਫ ਜਿਹੜਾ ਆਪਣਾ ਵੱਖ ਕਰਕੇ ਕਿ ਇਹਨੂੰ ਟੈਰਰਿਸਟ ਪਾਉਣ ਦੀ, ਉਹਦੇ ਤੇ ਉਹਨਾਂ ਨੇ ਬੜਾ ਭਰਵਾਂ ਜਿਹੜਾ ਜਵਾਬ ਉਹ ਦਿੱਤਾ। The crime was directed by India's government itself, already linked by Canadian officials to Home Minister Amit Shah, and responsibility must be fixed at the level of the state, not a disposable front a front group. ਜ਼ਬਰਦਸਤ ਗੱਲ ਸਮਝ ਲਓ। Sikhs ਫਾਰ ਜਸਟਿਸ ਦਾ ਕਹਿਣਾ ਹੈ ਕਿ ਤੁਸੀਂ ਅਗਰ ਰਿਸਪੌਂਸਿਬਿਲਿਟੀ ਫਿਕਸ ਕਰਨੀ ਹੈ, ਅਗਰ ਤੁਹਾਨੂੰ ਪਤਾ ਚੱਲ ਹੀ ਗਿਆ, ਰਿਅਲਾਈਜੇਸ਼ਨ ਹੋ ਹੀ ਗਈ Canadian ਸਰਕਾਰ ਨੂੰ, ਤੇ ਫਿਰ ਜਿਹੜਾ ਸਾਹਮਣੇ ਜਿਹੜਾ ਡਿਸਪੋਜ਼ੇਬਲ ਗਰੁੱਪ ਹੈਗਾ ਜਿਹਨੂੰ ਇਸਤੇਮਾਲ ਕਰਕੇ, ਵਰਤ ਕੇ, ਪੈਸਾ ਦੇ ਕੇ ਵਰਤ ਕੇ, ਲੋਕਾਂ ਨੂੰ ਮਰਵਾ ਕੇ, ਮੰਦਭਾਗੇ ਕੰਮ ਕਰਾ ਕੇ ਉਸ ਤੋਂ ਬਾਅਦ ਅਬੰਡਨ ਕਰ ਦਿੰਦੇ ਨੇ ਆਪਣੇ ਏਜੰਟਾਂ ਨੂੰ। ਇਹ ਕਹਿੰਦਾ ਇਹ ਇਹ ਅਗਰ ਇਹ ਜਿਹੜਾ ਇਹ ਗੱਲ ਬਣਨੀ ਨਹੀਂ। ਅਗਰ ਵਾਕਈ Canada ਦੀ ਸਰਕਾਰ ਜਿਹੜੀ ਹੈ ਉਹ ਸੱਚੀ ਹੈ ਔਰ ਚਾਹੁੰਦੀ ਹੈ ਕਿ ਆਪਣੇ ਜਿਹੜੇ ਸਿਟੀਜ਼ਨਸ ਨੇ ਉਹਨਾਂ ਨੂੰ ਪ੍ਰੋਟੈਕਟ ਕਰੇ ਇਸ ਤਰ੍ਹਾਂ ਦੇ ਰਿਪਰੈਸ਼ਨ ਤੋਂ, ਟਰਾਂਸਨੈਸ਼ਨਲ ਰਿਪਰੈਸ਼ਨ ਤੋਂ, ਤੇ ਫਿਰ ਜਿਹੜਾ ਉਹ ਕਹਿੰਦੇ ਨੇ ਕਿ ਬੁਰੇ ਦੀ ਮਾਂ ਤੱਕ ਪਹੁੰਚਣਾ ਚਾਹੀਦਾ। ਉਹ ਸਿਰਫ ਆਪਣਾ ਅੱਗੇ ਜਿਹੜਾ ਬੁਰਾ ਹੈ ਜਾਂ ਫੁੱਟ ਸੋਲਜਰ ਅੱਗੇ ਜਿਹੜੇ ਕੰਮ ਕਰਦੇ ਨੇ ਉਹਨਾਂ ਨੂੰ ਉਹਨਾਂ ਨੂੰ ਫੜ ਕੇ, ਕਿਉਂਕਿ ਜੜ ਵੱਢਣੀ ਚਾਹੀਦੀ। ਅਗਰ ਕੋਈ ਦਰਖਤ ਜਿਹੜਾ ਉਹਦਾ ਫਲ ਕੌੜਾ ਹੋਵੇ, ਉਹ ਜਿੰਨੇ ਮਰਜ਼ੀ ਫਲ ਤੋੜ ਕੇ ਸੁੱਟ ਲਓ ਤੋਂ ਜਿੰਨੀ ਮਰਜ਼ੀ ਟਾਹਣੀਆਂ ਛਾਂਗੀ ਜਾਓਗੇ, ਜਿੰਨਾ ਫਲ ਮਿੱਠਾ, ਫਲ ਕਦੀ ਮਿੱਠਾ ਨਹੀਂ ਹੋਏਗਾ। ਉਹਦੇ ਵਾਸਤੇ ਤੁਹਾਨੂੰ ਦਰਖਤ ਵੱਢਣਾ ਪਏਗਾ ਤੇ ਨਵਾਂ ਦਰਖਤ ਲਾਣਾ ਪਏਗਾ। ਉਹ Canadian ਸਰਕਾਰ ਜਿਹੜੀ ਸਿਰਫ ਨਾ ਉਹ ਫਲ ਝਾੜ ਰਹੀ ਆ ਉਤੋਂ, ਜਿਹੜਾ ਕੌੜਾ ਫਲ ਆ ਰਿਹਾ ਨਾ Bishnoi Gang ਟਾਈਪ ਬਾਕੀ ਚੀਜ਼ਾਂ ਨੂੰ ਕਰਕੇ, ਉਹ ਕੌੜਾ ਫਲ ਝਾੜ ਰਹੀ ਹੈ। ਇਹਦੇ ਨਾਲ Sikhs ਫਾਰ ਜਸਟਿਸ ਕਹਿੰਦੇ ਕਿ ਇਹ ਫਲ ਝਾੜਨ ਦੇ ਨਾਲ ਜਿਹੜਾ ਇਹ ਫਲ ਨੇ ਮਿੱਠਾ ਨਹੀਂ ਹੋਣਾ। Accountability for assassination of Shaheed Hardeep Singh Nijjar cannot be outsourced to RAW's proxy gang.
Stated Gurpatwant Singh Pannun. ਆਪ ਇਹ ਬਹੁਤ ਇੱਕ ਕਹਿ ਲੈ ਕਿ ਬੜਾ ਇੱਕ ਡੂੰਘੀ ਗੱਲ ਉਹਨਾਂ ਨੇ ਕੀਤੀ ਹੈ। Gurpatwant Singh pannun ਹੋਰੀ ਬਹੁਤ ਵਾਈਸ ਤੇ ਤੁਹਾਨੂੰ ਪਤਾ ਪੂਰੇ ਇਸ ਦੇ ਜਿਹੜੀ ਸੰਘਰਸ਼ ਦੇ ਜਿਹੜੇ ਮਾਸਟਰ ਮਾਈਂਡ ਨੇ, ਮੇਨ ਮਾਈਂਡ ਜਿਹੜੇ ਜਿਹੜੇ ਕਰਦੇ ਨੇ ਪਏ, ਉਹ ਇਹ ਚਲਾ ਰਹੇ ਨੇ। ਅਸੀਂ ਉਹਨਾਂ ਨੂੰ ਸਲੂਟ ਪੇਸ਼ ਕਰਨੇ। ਉਹ ਕਹਿ ਰਹੇ ਨੇ ਕਿ ਹਰਦੀਪ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਨੂੰ ਜਿਹੜਾ ਉਹਨੂੰ ਤੁਸੀਂ ਕੀ ਕਹਿੰਦੇ ਨੇ, ਉਹਦੇ ਵਾਸਤੇ ਤੁਸੀਂ ਜਿਹੜਾ ਸਿਰਫ ਰਾਅ ਦੀ ਇੱਕ ਪ੍ਰੋਕਸੀ ਹੈ, ਰਾਅ ਦੀ ਜਿਹੜੀ ਇੱਕ ਪ੍ਰੋਕਸੀ ਉਹ ਤੇ ਤੁਸੀਂ ਪਾ ਕੇ ਤੇ ਇਹਨੂੰ ਤੁਸੀਂ ਕਾਰਪੇਟ ਦੇ ਥੱਲੇ ਜਿਹੜਾ ਨਾ ਉਹ ਨਹੀਂ ਪਾ ਸਕਦੇ। ਇਹ ਇਹ ਨਹੀਂ, ਕਿਉਂਕਿ ਰਾਅ ਦਾ ਤੇ ਕੰਮ ਹੀ ਇਹ ਹੈ ਕਿ ਆਊਟਸੋਰਸ ਕਰਦਾ ਚੀਜ਼ਾਂ, ਆਪਣੀ ਪ੍ਰੋਕਸੀਆਂ ਚਲਾਉਂਦਾ। Pakistan ਦੇ ਵਿੱਚ, ਬਲੋਚਿਸਤਾਨ ਦੇ ਵਿੱਚ ਕੰਮ ਕਰ ਰਿਹਾ, ਬਲੋਚਿਸਤਾਨ, ਖੈਬਰ ਪਖਤੂਨਖਵਾ ਦੇ ਵਿੱਚ ਕੰਮ ਕਰ ਰਿਹਾ, ਆਪਣੀਆਂ ਪ੍ਰੋਕਸੀਆਂ। ਅਸੀਂ ਦੇਖਿਆ ਕਿ ਨਿਖਿਲ ਗੁਪਤਾ ਵੀ ਇੱਕ ਪ੍ਰੋਕਸੀ ਦੇ ਤੌਰ ਤੇ ਹਾਇਰ ਕੀਤਾ ਉਹਨਾਂ ਨੇ, ਵਿਕਾਸ ਯਾਦਵ ਨੇ ਅੱਗੇ ਹਾਇਰ ਕੀਤਾ ਨਿਖਿਲ ਗੁਪਤਾ। ਬਾਈ ਦਾ ਵੇ, ਨਿਖਿਲ ਗੁਪਤਾ ਦੀ ਵੀ ਇੱਕ, ਇੱਕ ਜਾਣਕਾਰੀ ਹੋਰ ਵੀ ਹੈ ਕਿ ਨਿਖਿਲ ਗੁਪਤਾ ਜਿਹੜਾ ਆਪਣਾ Gurpatwant Singh pannun ਹੋਰਾਂ ਦੇ ਕੇਸ ਦੇ ਵਿੱਚ ਜਿਹੜਾ ਆਪਣਾ ਉਹ ਫਸਿਆ ਹੋਇਆ, ਉਹਦੀ ਕੋਈ ਆਪਣਾ ਕੋਰਟ ਫਾਈਲਿੰਗ ਹੋ ਰਹੀ ਹੈ। ਜੋ ਫੈਡਰਲ ਆਪਣਾ ਪ੍ਰੋਸੀਕਿਊਸ਼ਨ ਹੈ, ਉਹਨਾਂ ਨੇ ਆਪਣਾ ਪੱਖ ਰੱਖਿਆ, ਉਹਨਾਂ ਨੇ ਪੇਸ਼ ਕੀਤਾ। ਉਹਦੇ ਵਿੱਚ ਹੁਣ ਇੱਕ ਨਵੀਂ ਜਾਣਕਾਰੀ ਇਹ ਆਈ ਹੈ ਕਿ ਨਿਖਿਲ ਗੁਪਤਾ ਨੂੰ ਪਹਿਲੇ ਸਿਰਫ ਇਹ ਅਸੈਸੀਨੇਸ਼ਨ ਪਲਾਟ ਦਾ ਜਿਹੜਾ ਸੀ ਉਹਨਾਂ ਦੇ ਚਾ ਉਹਤੇ ਚਾਰਜ ਸੀ। ਹੁਣ ਸਰਕਾਰੀ ਆਪਣਾ ਅਮਰੀਕਨ ਫੈਡਰਲ ਆਪਣਾ ਜਿਹੜੀ ਪ੍ਰੋਸੀਕਿਊਸ਼ਨ ਹੈ, ਉਹਨਾਂ ਨੇ ਉਹਨੂੰ ਇਹ ਨਵੀਂ ਜਿਹੜੀ ਜਾਣਕਾਰੀ ਆਈ ਹੈ, ਜਿਹਦੇ ਵਿੱਚ ਆਪਣਾ ਵਿਕਾਸ ਯਾਦਵ ਨੇ ਇਹ ਗੱਲ ਕਹੀ ਕਿ ਤੁਹਾਨੂੰ ਅਸੀਂ ਜਿਹੜਾ ਇੱਥੋਂ ਜਹਾਜ਼ਾਂ ਦੇ ਜਹਾਜ਼ ਭਰ ਕੇ ਅਸਲੇ ਦੇ ਭੇਜਾਂਗੇ ਤੇ ਤੁਸੀਂ ਉੱਥੋਂ ਜਿਹੜਾ ਤੂੰ ਉੱਥੋਂ ਜਿਹੜਾ ਆਪਣਾ ਡਰੱਗਸ ਡਰੱਗਸ ਲੈ ਕੇ ਜਹਾਜ਼ 'ਚ ਰੱਖਣੇ ਤੇ ਅਸੀਂ ਉਹ ਡਰੱਗ ਲਿਆ ਕੇ ਇੱਥੇ Punjab 'ਚ ਵੰਡਾਂਗੇ। ਠੀਕ ਹੈ। ਆਹ ਜਿਹੜਾ ਰੂਟ, ਇਹਦੇ ਤੋਂ ਬਾਅਦ ਨਿਖਿਲ ਗੁਪਤਾ ਦੇ ਉੱਤੇ ਉਹਨੂੰ ਚਾਰਜ ਜਿਹੜਾ ਉਹ ਐਡ ਅਪ ਹੋਏ ਨੇ, ਐਡ ਆਨ ਹੋਏ ਨੇ। ਉਹਨਾਂ ਵਿੱਚ ਇੱਕ ਤੇ ਜਿਹੜਾ ਆਪਣਾ ਇਹ ਅਸਲੇ ਦਾ ਤੇ ਡਰੱਗ ਟ੍ਰੈਫਿਕਿੰਗ ਦਾ, ਮਨੀ ਲਾਂਡਰਿੰਗ ਦਾ, ਜਿਹਦੇ ਬਾਰੇ ਉਹਨੇ ਖੁਦ ਕਿਹਾ ਕਿ ਮੈਂ ਮਨੀ ਲਾਂਡਰਿੰਗ ਦਾ ਮਾਹਰ ਹਾਂ, ਮੈਂ ਮਨੀ ਲਾਂਡਰਿੰਗ ਦਾ ਮਾਹਿਰ ਹਾਂ, ਮੈਂ ਕੰਮ ਕਰਦਾ। ਜੇ ਤੁਹਾਨੂੰ ਪਤਾ ਪੂਰੀ ਜਿਹੜੀ ਸਟੋਰੀ, ਉਹ ਆਪਣਾ ਨਾਰਕੋ ਟੈਰਰ ਦੇ ਲੋਕਾਂ ਦੇ ਨਾਲ ਮਿਲਿਆ, ਉੱਥੇ ਉਹਨੂੰ ਕਿਹਾ ਮੈਨੂੰ ਤੁਸੀਂ ਆਪਣਾ ਮਨਸ਼ੀਆਤ ਦਿਓ, ਤੁਸੀਂ ਮੈਨੂੰ ਆਪਣਾ ਚਿੱਟਾ ਦਿਓ ਇੱਥੋਂ, ਮੈਂ ਤੁਹਾਨੂੰ ਉਹਦੇ ਬਦਲੇ 'ਚ ਹਥਿਆਰ ਦੇਵਾਂਗਾ। ਤੇ ਜਿਹਦੇ ਪਿੱਛੇ ਸਾਰੀ ਕਮਿਊਨੀਕੇਸ਼ਨ ਜਿਹੜੀ ਸੀ ਵਿਕਾ ਆਪਣਾ ਵਿਕਾਸ ਯਾਦਵ ਜਿਹੜਾ ਰਾਅ ਦਾ ਏਜੰਟ, ਉਹਨੂੰ ਜਿਹੜਾ ਆਪਣਾ ਨਾਲ ਹੋਈ। ਉਸ ਤੋਂ ਬਾਅਦ ਅਮਰੀਕਾ ਨੇ ਇਸ ਪ੍ਰੋਕਸੀ ਨੂੰ ਤੇ Gurpatwant Singh pannun ਹੋਰਾਂ ਨੇ ਰਾਈਟਲੀ ਜਿਹੜਾ ਆਪਣਾ ਦੱਸਿਆ ਕਿ ਦੂਸਰਾ ਕਿ ਜਨਾਬ ਇਹ ਜਿਹੜਾ ਸਿਰਫ ਫੁੱਟ ਸੋਲਜਰਾਂ ਨੂੰ ਅੱਗੇ ਫੜ ਕੇ ਮੰਦਭਾਗਾ ਕਰਕੇ ਉਹਨੂੰ ਪਾਬੰਦੀਆਂ ਲਾ ਕੇ ਮਸਲਾ ਹੱਲ ਹੋਣਾ ਨਹੀਂ, Canada ਨੂੰ ਥੋੜਾ ਜ਼ਰਾ ਜ਼ਰਾ ਭਾਰਾਂ ਦੇ ਪੈਰਾਂ ਦੇ ਜ਼ਰਾ ਭਾਰ ਪੈਣਾ ਪੈਣਾ। ਦੂਜੀ ਇੱਕ Sikh for Justice ਦਾ ਇੱਕ ਹੋਰ ਬਿਆਨ ਵੀ ਹੈ। ਉਹਨੇ ਜਨਾਬ ਕਿਹਾ ਜੀ ਕਿ ਆਪਣਾ ਜਿਹੜਾ ਅਠਾਰਾਂ ਅਠਾਰਾਂ ਅਕਤੂਬਰ ਨੂੰ ਜਿਹੜਾ ਆਪਣਾ ਉਹ ਉੱਥੇ ਪਿਕਟ ਲਾਉਣੀ ਹੈ ਬਾਰਾਂ ਆਪਣਾ ਹਾਈ ਕਮਿਸ਼ਨਰ ਦੇ ਸਾਹਮਣੇ, Announce twelve hour picket of India's High Commissioner. ਇਸ ਤੋਂ ਬਾਅਦ ਉਹਨਾਂ ਨੇ ਇਹ ਵੀ ਗੱਲ ਕੀਤੀ ਹੈ, as part of its campaign to confront India's transnational repression, Sikhs for Justice announced ten thousand dollar reward for information disclosing the Ottawa residence of Dinesh Patnaik, Indian High Commission. ਇਹ ਵੀ ਇੱਕ ਇੱਕ ਜਾਣਕਾਰੀ ਹੈ, ਠੀਕ ਹੈ। ਉਹਨੇ ਕਿਹਾ ਜੀ ਇੱਥੇ ਅਠਾਰਾਂ ਆਪਣਾ ਅਕਤੂਬਰ ਨੂੰ ਜਿਹੜਾ ਮਹੀਨਾਵਾਰ ਜਿਹੜੀ ਇੱਥੇ ਸੇਜ ਹੁੰਦੀ ਹੈ ਸੀਜ ਹੁੰਦੀ ਹੈ, ਉਹ ਜਿਹੜੀ ਉਹ ਉਹ ਲਾਈ ਜਾਏਗੀ। ਇਹ ਇਹ ਖਬਰ ਹੋ ਗਈ ਜਨਾਬ। ਉਸ ਤੋਂ ਬਾਅਦ ਅੱਗੇ ਆ ਜਾਓ, ਅੱਗੇ ਆ ਜਾਓ, ਕਿਉਂਕਿ ਹੁਣ ਜਿਹੜਾ ਕੱਲ ਹੋਇਆ ਜਿਹੜਾ ਆਪਣਾ Canada ਨੇ ਜਿਹੜਾ ਇਹਨਾਂ ਨੂੰ Bishnoi Gang ਵਾਲਾ ਜਿਹੜਾ ਕੰਮ ਕੀਤਾ, ਉਸ ਤੋਂ ਬਾਅਦ ਉਸ ਤੋਂ ਬਾਅਦ ਇੱਕ ਸਾਡੇ ਕੋਲ ਜਿਹੜੀ ਆਪਣਾ ਕੀ ਕਹਿੰਦੇ ਨੇ ਖਬਰ ਹੈ, UK ਦੀ ਜਿਹੜੀ ਫੈਡਰੇਸ਼ਨ, UK ਦੀ ਜਿਹੜੀ Sikh ਫੈਡਰੇਸ਼ਨ, ਉਹਨਾਂ ਨੇ ਵੀ ਇੱਕ ਇੱਥੇ ਸਟੇਟਮੈਂਟ ਜਾਰੀ ਕੀਤੀ, ਕਿਉਂਕਿ UK ਦੇ Canada ਤੋਂ ਬਾਅਦ ਅਗਰ ਸਭ ਤੋਂ ਜ਼ਿਆਦਾ ਕੋਈ ਡਿਸਟਰਬੈਂਸ ਪੈਦਾ ਕਰ ਰਿਹਾ ਹਿੰਦੁਸਤਾਨ ਤੇ ਉਹ UK ਦੇ ਵਿੱਚ ਕਰ ਰਿਹਾ। ਇਹਨਾਂ ਨੇ ਆਪਣਾ ਬੜੀ ਇੰਟਰਸਟਿੰਗ ਇੱਕ ਗੱਲ ਕੱਢੀ ਹੈ। ਉਹਨਾਂ ਨੇ ਕਿਹਾ ਜੀ ਕਿ "Watch how the Canadian government is walking a tightrope in trying to mend relation with the Indian government. On the one hand, the National Security Advisor Nathalie Dorion and ministers are emphasizing the Indian government is collaborating with Canada on the extrajudicial, extrajudicial killing of Hardeep Singh Nijjar." ਤੁਹਾਨੂੰ ਪਤਾ ਕਿ ਜਿਹੜੀ ਹਿੰਦੁਸਤਾਨ ਜਿਹੜੀ Canada ਦੀ ਜਿਹੜੀ ਨੈਸ਼ਨਲ ਸਿਕਿਉਰਿਟੀ ਦੀ ਐਡਵਾਈਜ਼ਰ ਹੈ, ਉਹਨੇ Indian national security adviser Ajit doval ਦੇ ਨਾਲ ਮੁਲਾਕਾਤ ਕੀਤੀ, ਜਿਹਦੇ ਵਿੱਚ ਇਹਨਾਂ ਨੇ ਕਿਹਾ, ਜਿਹਦੇ ਵਿੱਚ ਬਾਅਦ ਉਹਨੇ ਸਟੇਟਮੈਂਟ ਜਾਰੀ ਕੀਤਾ ਕਿ ਹਿੰਦੁਸਤਾਨ ਜਿਹੜਾ ਹਰਦੀਪ ਸਿੰਘ ਨਿੱਜਰ ਦੀ ਕਤਲ ਦੇ ਹਵਾਲੇ ਨਾਲ ਕੋਲੈਬੋਰੇਟ ਕਰ ਰਿਹਾ ਜਾਂ ਕੋਆਰਡੀਨੇਟ ਕਰ ਰਿਹਾ। ਮਤਲਬ ਦੇਖੋ, ਕਾਤਲਾਂ ਦੇ ਕੋਲ ਜਾ ਕੇ ਕਾਤਲਾਂ ਦੇ ਕੋਲ ਜਾ ਕੇ ਉਹਨਾਂ ਕੋਲੋਂ ਮੰਗ ਰਹੇ ਨੇ ਨਾ ਵੀ ਕਿ ਤੁਸੀਂ ਸਾਡੇ ਨਾਲ ਤਾਲੁਕਾਤ ਠੀਕ ਕਰ ਲਓ। ਉਹਦੇ ਬਦਲੇ 'ਚ ਉਹਦੇ ਬਦਲੇ 'ਚ ਦੱਸਦਾ ਕਿ ਹਿੰਦੁਸਤਾਨ ਨੇ ਕੀ ਕਿਹਾ। ਹਿੰਦੁਸਤਾਨ ਦਾ ਪ੍ਰੋਬਲਮ ਹੀ ਇਹ ਹੈ, ਹਿੰਦੁਸਤਾਨ ਦਾ ਪ੍ਰੋਬਲਮ ਤੇ Khalistan ਹੈ, ਤੇ ਹਿੰਦੁਸਤਾਨ ਨੇ ਜਿਹੜਾ ਆਪਣਾ ਭਾਈ ਹਰਦੀਪ ਸਿੰਘ ਨੂੰ ਸ਼ਹੀਦ ਕਰਵਾਇਆ, ਉਹਦੀ ਵਜ੍ਹਾ ਵੀ ਇਹੀ ਸੀ ਕਿ Khalistan Referendum ਆਰਗੇਨਾਈਜ਼ ਕਰਦੇ। ਉਹਦੇ ਬਦਲੇ 'ਚ ਖੁਦ ਹੀ ਨੈਸ਼ਨਲ ਸਿਕਿਉਰਿਟੀ ਦੀ ਜਿਹੜੀ ਐਡਵਾਈਜ਼ਰ ਹੈ Canada ਦੀ, ਉਹਨੇ ਇਹ ਜਰਾ ਤੁਸੀਂ ਇਹਦੀ ਗੱਲਾਂ ਸੁਣੋ ਜ਼ਰਾ, ਮੈਂ ਤੇਰੇ ਥੋੜਾ ਵੀਡੀਓ ਗਾ ਉਸ ਮਤਲਬ ਮੈਂ ਦੱਸਾਂ।
So again, I think that we have a common understanding and a common goal here. Um, they, uh, they want us to be very clear in terms of uh, the one India and uh, the respect of their, uh, the integrity of their territory. And what we want is a safer street in Canada.
ਅੱਛਾ, ਇਹ ਕਹਿ ਰਹੀ ਹੈ ਇਹ ਕਹਿ ਰਹੀ ਹੈ ਕਿ ਇੱਕ ਤੇ ਸਾਨੂੰ ਜਿਹੜੀ ਹਿੰਦੁਸਤਾਨ ਨੇ ਕਿਹਾ ਜੀ ਕਿ ਅਸੀਂ ਤੁਹਾਡੇ ਨਾਲ ਤਾਵਨ ਕਰਾਂਗੇ, ਇਹ ਜਿਹੜਾ ਕੇਸ ਚੱਲਦਾ ਪਿਆ ਭਾਈ ਹਰਦੀਪ ਸਿੰਘ ਨਿੱਜਰ ਦਾ, ਲੇਕਿਨ ਉਹਦੇ ਬਦਲੇ ਉਹਨੇ ਕਿਹਾ ਜੀ ਕਿ Canada ਜਿਹੜਾ ਤਾਲੁਕਾਤ, ਦੇਖੋ ਇਹ ਹਿੰਦੁਸਤਾਨੀ ਜਿਹੜੇ ਨੇ ਇਹ ਤੜੀਆਂ ਲਾਉਂਦੇ ਨੇ। ਇਹ Canada ਦੇ ਜਿਹੜੀ ਸਰਕਾਰ ਹੈ, ਮੈਂ ਉਹਨਾਂ ਨੂੰ ਵੀ ਕਹਿਣਾ ਥੋੜਾ ਜ਼ਰਾ ਭਾਰ ਪਾਓ ਪੈਰਾਂ ਤੇ। ਇਹ ਅਸੀਂ ਚੁੱਕੇ ਇੱਥੇ ਲਹਿੰਦੇ Punjab ਵਾਲੇ ਇਹਨਾਂ ਨੂੰ ਜਾਣਦੇ ਆ, ਇਹ ਛਿੱਤਰਾਂ ਦੇ ਯਾਰ ਨੇ, ਇਹ ਛਿੱਤਰਾਂ ਦੇ ਯਾਰ ਨੇ। ਇਹ ਆਪਰੇਸ਼ਨ ਸੰਧੂਰ ਕਰਦੇ ਨੇ ਤੇ ਅੱਗੇ ਜਦੋਂ ਤੱਕ ਇਹਨਾਂ ਦੇ ਰਫੇਲ ਸੁੱਟੋ ਨਾ, ਓਨਾ ਚਿਰ ਜਿਹੜੇ ਨੇ ਥੱਲੇ ਨਹੀਂ ਉਤਰਦੇ ਪਹਾੜ ਤੇ ਚੜੇ। ਇਹਨਾਂ ਨੂੰ ਇਹਨਾਂ ਨੂੰ ਜਿਹੜਾ ਨਾ ਸਾਹਮਣੇ ਮੂੰਹ ਤੇ ਚਪੇੜਾਂ ਮਾਰਨੀਆਂ ਪੈਂਦੀਆਂ। ਇਹ ਛੋਟੀ ਮੋਟੀ ਗੱਲ ਦੇ ਨਾਲ ਵੈਸੇ ਸਾਦਾ ਬਾਦਾ ਗੱਲਬਾਤ ਹੈ। ਸੱਤਰ ਅਸੀਂ ਅਸੀਂ ਅੱਸੀ ਸਾਲਾਂ ਦੀ ਗੱਲ ਕਰ ਰਹੇ ਹਾਂ। ਮੇਰੇ Punjabi ਭਰਾ ਸੀ ਜਿਹੜੇ ਪਿਛਲੇ ਸੱਤਰ ਅੱਸੀ ਸਾਲਾਂ ਦੇ ਲੱਗੇ ਨੇ ਜਨਾਬ, ਸਾਨੂੰ ਤੁਸੀਂ ਰਾਈਟਸ ਦੇ ਦਿੱਤੇ ਨਹੀਂ ਦਿੱਤੇ। ਜਦੋਂ ਉਹਨਾਂ ਨੂੰ ਜੂਤ ਪੋਲਾ ਕੀਤਾ, ਉਦੋਂ ਇਹਨਾਂ ਨੇ ਜਿਹੜਾ ਨਾ ਆਪਣਾ ਉਦੋਂ ਉਦੋਂ ਲਾਈਨ ਤੇ ਆਣਾ ਇਹਨਾਂ ਨੇ। ਇਹਨਾਂ ਨੇ ਜਨਾਬ Ajit doval ਨੇ ਕਿਹਾ ਕਿ ਤੁਸੀਂ Canada ਜਿਹੜੀ ਉਹ one India one India policy ਤੇ ਜਿਹੜਾ ਆਪਣਾ ਜਾ ਕੇ ਨਾ ਉੱਤੇ ਅਮਲ ਕਰੋ, ਉਹਦੀ ਸਟੇਟਮੈਂਟ ਦਿਓ ਕਿ ਅਸੀਂ ਸਿਰਫ Canada ਜਿਹੜਾ ਵਨ India ਵਨ India ਤੋਂ ਮੁਰਾਦ ਹੈ ਕਿ Canada ਨੇ ਜਨਾਬ ਕਸ਼ਮੀਰ, ਮਕਬੂਜ਼ਾ ਕਸ਼ਮੀਰ ਦੀ ਵੀ ਤੁਸੀਂ ਹਮਾਇਤ ਨਹੀਂ ਕਰਨੀ, ਤੁਸੀਂ Khalistan ਦੇ ਸਿੱਖਾਂ ਦੇ ਜਿਹੜੇ ਰਾਈਟਸ ਉਹਨਾਂ ਦੀ ਹਮਾਇਤ ਨਹੀਂ ਕਰਨੀ, ਤੁਸੀਂ ਨਾਗਾਲੈਂਡ ਦੀ ਵੀ ਜਿਹੜੀ ਉਹ ਵੀ ਹਮਾਇਤ ਨਹੀਂ ਕਰਨੀ, ਤੁਸੀਂ ਜਿਹੜੇ ਆਪਣਾ ਉੱਥੇ ਜਿਹੜੀ ਹੋਰ ਤਹਿਰੀਕਾਂ ਚੱਲ ਰਹੀਆਂ ਹਿੰਦੁਸਤਾਨ ਦੇ ਟੋਟੇ ਜਿਹੜੇ ਹੋਣ, ਤੁਸੀਂ ਉਹਦੀ ਵੀ ਉਹਦੀ ਵੀ ਹਮਾਇਤ ਨਹੀਂ ਕਰਨੀ। ਅੱਛਾ, ਇੱਕ ਪਾਸੇ ਇਹ ਹੈ, ਇਹ ਆਪਣਾ ਜਿਹੜਾ Sikh ਫੈਡਰੇਸ਼ਨ UK ਤੇ ਉਹਨਾਂ ਨੇ ਬੜਾ ਗਲੇਅਰਿੰਗ ਇੱਕ ਬਲੈਕ ਐਂਡ ਵਾਈਟ ਸੂਰਤ ਹਾਲ ਦੱਸੀ, ਇੱਕ ਕੰਟਰਡਿਕਸ਼ਨ ਤੁਹਾਡੇ ਸਾਹਮਣੇ ਲੈ ਕੇ ਆਏ ਨੇ। ਇਹ ਆਪਣਾ ਤੁਸੀਂ ਇਹਨਾਂ ਦੀ ਗੱਲ ਸੁਣ ਲਈ। ਤੇ ਦੂਸਰਾ ਜਿਹੜਾ ਆਪਣਾ ਜਿਹੜੀ ਫੋਰਨ ਅਫੇਅਰ ਦੀ ਮਿਨਿਸਟਰ ਹੈ, ਜਿਹੜੀ ਵਜ਼ੀਰ ਖਾਰਜਾ ਹੈ, ਜਿਹੜੀ ਫੋਰਨ ਅਫੇਅਰ ਦੀ ਮਿਨਿਸਟਰ ਹੈ Canada ਦੀ, ਠੀਕ ਹੈ, ਅਨੀਤਾ ਆਨੰਦ, ਉਹ ਕੀ ਕਹਿ ਰਹੀ ਹੈ, ਜ਼ਰਾ ਉਹਨੂੰ ਵੀ ਸੁਣੋ।
I will also say that we put on the table the step-by-step approach. That conversation is going well. You saw us appoint the High Commissioners. Yeah. We will have a conversation when I'm in India about what are the next steps Okay. in the diplomatic relationship. But again, we are being cautious and we will take this systematically. But at the same time, it does represent long-standing Canadian government policy and values relating to self-determination of peoples. Sure.
ਅੱਛਾ, ਜਿਹੜੀ ਫੋਰਨ ਅਫੇਅਰ ਦੀ ਮਿਨਿਸਟਰ ਹੈ ਉਹ ਕਹਿ ਰਹੀ ਹੈ ਕਿ ਅਸੀਂ ਜਿਹੜਾ Khalistan ਜਾਂ ਬਾਕੀ ਜਿਹੜੀ ਤਮਾਮ Canada ਦੇ ਕਾਨੂੰਨ ਦੇ ਤਹਿਤ ਜਿਹੜਾ ਅਸੀਂ ਸਾਰਿਆਂ ਦੀ ਜਿਹੜੀ ਫਰੀਡਮ ਆਫ ਐਕਸਪ੍ਰੈਸ਼ਨ ਹੈ ਅਸੀਂ ਉਹਨੂੰ ਐਕਨੋਲਜ ਕਰਨੇ, ਅਸੀਂ ਉਹਦੀ ਸਪੋਰਟ ਕਰਨੇ। ਮਤਲਬ ਉਹ ਕਹਿ ਰਹੀ ਹੈ ਕਿ ਜਿਹੜਾ Khalistan ਦਾ ਰੈਫਰੈਂਡਮ ਹੋ ਰਿਹਾ ਇਹ ਅਸੀਂ ਸਪੋਰਟ ਕਰਨੇ ਆ, Canada ਦੀ ਸਰਕਾਰ ਜਾਇਜ਼ ਹੈ। ਪੋਲੀਟੀਸ਼ੀਅਨ ਜਿਹੜੀ ਉਹ ਕਹਿ ਰਹੀ ਹੈ ਕਿ ਜਾਇਜ਼ ਹੈ, ਹੋਣਾ ਚਾਹੀਦਾ, ਜਿਹਨੇ ਅਸੀਂ ਸਪੋਰਟ ਕਰਨੇ ਆ। ਤੇ ਜਿਹੜੀ ਨੈਸ਼ਨਲ ਸਿਕਿਉਰਿਟੀ ਦੀ ਐਡਵਾਈਜ਼ਰ ਹੈ ਉਹ ਉੱਥੋਂ ਪੈਗਾਮ ਲੈ ਕੇ ਆਈ ਕਿ ਹਿੰਦੁਸਤਾਨ ਕਹਿੰਦਾ ਤੁਸੀਂ ਵਨ ਵਨ India ਦੀ ਸਪੋਰਟ ਕਰੋ, ਤੁਸੀਂ Canada ਦੀ Khalistan ਦੀ ਮਾਮਲਾ ਨੂੰ ਛੱਡ ਦਿਓ। ਇਸ ਵਾਸਤੇ ਇਹ Canada ਦੇ ਵਾਸਤੇ ਫੈ ਇਹ ਘੜੀ Canada ਦੇ ਫੈਸਲਾ ਕਰਨ ਦੀ ਹੈ। ਇਹ Sikh ਫੈਡਰੇਸ਼ਨ ਦੀ ਜਿਹੜੀ ਗੱਲ ਹੈ ਉਹਨਾਂ ਨੇ ਸਹੀ ਦੱਸਿਆ ਕਿ ਟਾਈਟ ਰੋਪ ਤੇ ਚੱਲ ਰਹੇ ਨੇ। Canada ਜਿਹੜਾ Mark Corny ਹਿੰਦੁਸਤਾਨ ਦੇ ਨਾਲ ਤਾਲੁਕਾਤ ਬਿਹਤਰ ਕਰਨਾ ਚਾਹ ਰਿਹਾ, ਬਿਹਤਰ ਕਰਨਾ ਚਾਹ ਰਿਹਾ, ਲੇਕਿਨ ਜਿਹੜਾ ਰਸਤਾ ਹੈ ਉਹ ਰੂਟ ਇਹ ਨਹੀਂ ਹੈ। ਇਸ ਤਰ੍ਹਾਂ ਜਿਹੜੇ ਤਾਲੁਕਾਤ ਨੇ ਸੰਬੰਧ ਬਿਹਤਰ ਨਹੀਂ ਹੋਣੇ। ਉਹ ਤੁਹਾਨੂੰ ਜਨਾਬ ਉਹਨੇ ਕਹਿਣਾ ਤੁਸੀਂ ਇਹ ਸਾਰੇ ਜਿਹੜੇ Sikh ਨੇ ਇਹਨਾਂ ਨੂੰ ਕੱਢ ਦਿਓ ਇੱਥੋਂ, ਡਿਪੋਰਟ ਕਰ ਦਿਓ ਸਿੱਖਾਂ ਨੂੰ, ਜਨਾਬ ਤੁਸੀਂ ਆਪਣਾ ਇੰਜ ਕਰ ਦਿਓ, ਛੱਡ ਦਿਓ ਇਹਨਾਂ ਨੂੰ, ਇਹਨਾਂ ਇਹਨਾਂ ਦੀ ਗੱਲ ਨਾ ਸੁਣੋ। ਇਹ ਸਾਰਾ ਕੁਝ ਜਿਹੜਾ ਇਹ ਇਸ ਇਸ ਭਾਵਿਕ ਨਹੀਂ ਹੈ। Canada ਨੇ ਫੈਸਲਾ ਕਰਨਾ ਕਿ ਉਹਨੇ ਜਿਹੜਾ ਜਿਹੜੀ ਉਹਦੀ ਸਦੀਆਂ ਦੀ ਜਿਹੜੀ ਟ੍ਰੈਡੀਸ਼ਨ ਹੈ, ਜਿਹੜੀ ਆਪਣਾ ਲੋਕਾਂ ਨੂੰ ਜਿਹੜੀ ਆਪਣਾ ਜਿਹੜੇ ਜਿਹੜੇ ਰਿਪਰੈਸ਼ਨ ਸਹਿ ਰਹੇ ਨੇ ਉਹਨਾਂ ਦੇ ਨਾਲ ਖਲੋਣਾ ਜਾਂ ਫਿਰ ਉਹ ਜਿਹੜੇ ਕਰਦੇ ਪਏ ਨੇ ਉਹਨਾਂ ਦੇ ਨਾਲ ਖਲੋਣਾ। Canada ਦੇ ਆਪਣੀ ਸੁਸਾਇਟੀ ਦੇ ਵਾਸਤੇ ਜਿਹੜਾ ਆਪਣਾ ਇਹ ਸਵਾਲ ਹੈ ਕਾਰਨੀ ਦੇ ਉੱਤੇ, ਪ੍ਰਾਈਮ ਮਿਨਿਸਟਰ ਕਾਰਨੀ, ਜਿਹੜਾ Gurpatwant Singh pannun ਹੋਰਾਂ ਨੇ ਵੀ ਚੁੱਕਿਆ ਔਰ UK ਦੀ Sikh ਫੈਡਰੇਸ਼ਨ ਨੇ ਵੀ ਇਹੀ ਚੁੱਕਿਆ ਸਵਾਲ। ਇਸ ਵਾਸਤੇ ਦੂਜਾ ਤੁਸੀਂ ਆ ਜਾਓ ਜਨਾਬ ਅੱਗੇ, ਇਹ ਥੋੜਾ ਜਿਹਾ ਹੋਰ ਅੱਗੇ ਚੱਲਨੇ। ਮੈਂ ਚੜ੍ਹਦੀ ਕਲਾ ਦੀ ਗੱਲ ਕੀਤੀ ਸੀ, ਚੜ੍ਹਦੀ ਕਲਾ ਦੀ ਗੱਲ ਮੈਂ ਤੁਹਾਨੂੰ ਮੈਂ ਦਿਖਾ ਦਿੰਦਾ, ਦੱਸ ਦਿੰਦਾ। ਉਸ ਤੋਂ ਪਹਿਲੇ ਇੱਕ ਹੋਰ ਸੁਣ ਲਓ ਤੇ ਕਿ ਜਿਹੜਾ Khalistan Referendum ਹੈ ਉਹਦੀ ਕੈਂਪੇਨ ਜਿਹੜੀ ਹੈ ਮੌਂਟਰੀਆਲ 'ਚ ਵੀ ਸ਼ੁਰੂ ਹੋ ਗਈ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਮੌਂਟਰੀਆਲ ਵਿੱਚ ਸ਼ੁਰੂ ਹੋ ਗਈ ਹੈ। ਇਹ ਜਨਾਬ ਆਪਣਾ ਭਾਈ ਜੀ ਆਫੀਸ਼ੀਅਲੀ ਲਾਂਚ ਹੋ ਗਈ ਹੈ ਮੌਂਟਰੀਆਲ ਵਿੱਚ ਤੇ ਭਾਈ ਸੰਤੋਖ ਸਿੰਘ ਜਿਹੜੇ ਕਿ ਉਹ ਇਹ ਜਨਾਬ ਇਹਨੂੰ ਲੀਡ ਕਰ ਰਹੇ ਨੇ। ਇਹ ਤੁਸੀਂ ਨਜ਼ਰ ਆ ਰਹੇ ਤਸਵੀਰਾਂ ਵਿੱਚ, ਇਹ ਜਨਾਬ ਬਿਲ ਬੋਰਡ ਲਾ ਕੇ ਤੇ ਕੈਂਪੇਨ ਮੌਂਟਰੀਆਲ ਵਿੱਚ ਵੀ ਸ਼ੁਰੂ ਹੋ ਗਈ। ਇਹ ਖਬਰ ਤੁਸੀਂ ਲੈ ਲਓ। ਉਸ ਤੋਂ ਬਾਅਦ ਜਿਹੜੀ ਮੈਂ ਚੜ੍ਹਦੀ ਕਲਾ ਦੀ ਗੱਲ ਕੀਤੀ ਸੀ, ਹਾਂ, ਇਹ ਤੁਸੀਂ ਜਨਾਬ ਤਸਵੀਰਾਂ ਦੇਖੋ। ਹਿੰਦੁਸਤਾਨ ਨੇ ਪ- ਪਾਣੀ ਛੱਡਿਆ, Punjab ਦੇ ਵਿੱਚ ਹੜ੍ਹ ਆਇਆ, ਰੁੜ ਗਏ ਲੋਕ। ਪਾਣੀ ਹੁਣ ਉਤਰਿਆ। ਹੁਣ ਇਹ ਦੇਖੋ ਟਰੈਕਟਰ, ਇਹ ਟਰੈਕਟਰਾਂ ਦੀ ਜਨਾਬ ਕੋਈ ਸੌ ਸੈਂਕੜੇ ਦੇ ਹਿਸਾਬ ਨਾਲ ਟਰੈਕਟਰ ਇਕੱਠੇ ਹੋ ਕੇ ਸਾਰੇ Punjabi ਭਰਾ, ਹਰ ਬੰਦਾ ਘਰੋਂ ਆਪਣਾ ਆਪਣਾ ਟਰੈਕਟਰ ਕੱਢ ਲਿਆਇਆ ਕਿ ਆ ਵੀ ਹੁਣ ਤੇਰੀ ਵਾਰੀ ਏ, ਆ ਵੀ ਹੁਣ ਤੇਰੀ ਵਾਰੀ ਏ। ਹੁਣ ਇਹਦੀ ਜ਼ਮੀਨ ਜਿਹੜੀ ਆਪਣਾ ਇਹਦੀ ਰੇਤ ਕੱਢੀ ਜਾਏਗੀ ਬਾਹਰ, ਰੇਤਾ ਤੇ ਵਾਹ ਵਾਹ ਕੇ। ਇਹ ਦੇਖੋ, ਇਹਨੂੰ ਕਹਿੰਦੇ ਨੇ Punjabi ਚੜ੍ਹਦੀ ਕਲਾ। ਇਹ ਉਹ ਸਪਿਰਿਟ, ਇਹ ਉਹ ਕਲਾ ਜਿਹਦੀ Punjabi ਗੱਲ ਕਰਦੇ ਨੇ, ਜਿਹੜੀ Punjab ਵਾਸਤੇ Punjabi ਕਾਫੀ ਨੇ। ਔਰ ਸਾਰੀ ਇਹ ਜਿਹੜੀ ਚੜ੍ਹਦੀ ਕਲਾ, ਜਿਹੜੀ ਸਪਿਰਿਟ ਹੈ, ਇਹ ਹੜ੍ਹ ਦੇ ਦੌਰਾਨ ਦੇਖੀ ਗਈ, ਹੁਣ ਵੀ ਦੇਖੀ ਜਾ ਰਹੀ ਹੈ। ਇਸੇ ਤਰ੍ਹਾਂ Punjab ਨੇ ਦੁਬਾਰਾ ਆਬਾਦ ਹੋਣਾ, ਕਿਸੇ ਸਰਕਾਰ ਦੀ ਮਦਦ ਨਾਲ ਆਬਾਦ ਨਹੀਂ ਹੋਣਾ। ਨਰਿੰਦਰ Modi ਨੇ ਜਿਹੜਾ ਪੈਸੇ ਦਿੱਤੇ ਸੋਲਾਂ ਸੌ ਕਰੋੜ, ਕਿਸੇ ਨੂੰ ਟਕਾ ਕਿਸੇ ਨੂੰ ਨਹੀਂ ਮਿਲਣਾ। ਇਹ ਪੰਜਾਬੀਆਂ ਨੇ ਪਹਿਲੇ ਵੀ ਆਪਣੇ ਵਾਸਤੇ ਆਪ ਹੀ ਜਿਹੜਾ ਆਪਣਾ ਉਹ ਖੜਾ ਖੜੇ ਹੋਏ Punjabi, ਹੁਣ ਵੀ ਆਪ ਹੀ ਹੋਣਾ। ਇਹ ਦੇਖੋ ਤੁਸੀਂ ਕਿੱਡਾ ਨਜ਼ਾਰਾ ਹੈ ਕਿ ਸਾਰੇ ਟਰੈਕਟਰ ਜਿਹੜੇ ਨੇ ਇਹ ਜ਼ਮੀਨਾਂ ਨੂੰ ਰੀਹੈਬਿਲਿਟੇਟ ਕਰਨ ਚ, ਆਬਾਦ ਕਰਨ ਚ ਦੁਬਾਰਾ ਜੁੜ ਗਏ ਨੇ। ਇਹ ਵੇਖ ਕੇ ਤੇ ਜ਼ਰਾ ਆਪਣਾ ਛਾਤੀ ਚੌੜੀ ਕਰਿਆ ਕਰੋ, ਸੀਨਾ ਚੌੜਾ ਕਰਿਆ ਕਰੋ ਇਹ ਕਲਾ ਵੇਖ ਕੇ। ਇਹ ਇਹ ਚੜ੍ਹਦੀ ਕਲਾ ਜੇ ਕਿ ਕਿਸ ਤਰ੍ਹਾਂ ਸਾਰੇ Punjabi ਦੁਬਾਰਾ ਆਪਣੇ Punjabi ਭਰਾਵਾਂ ਵਾਸਤੇ ਇਕੱਠੇ ਹੋ ਗਏ ਨੇ, ਟਰੈਕਟਰ ਲੈ ਕੇ ਆ ਗਏ ਨੇ। ਇਹ ਦਿਨ ਰਾਤ ਟਰੈਕਟਰ ਚੱਲਣਗੇ ਤੇ ਮਹੀਨਿਆਂ ਦੀ ਗੱਲ ਹੈ ਤੇ ਅਗਲੀ ਫਸਲ ਦੇ ਵਾਸਤੇ ਜ਼ਮੀਨ ਜਿਹੜੀ ਏ ਉਹ ਤਿਆਰ ਹੋ ਜਾਏਗੀ। ਤੇ ਵਾਹਿਗੁਰੂ ਤੁਹਾਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰੱਖੇ। ਇਜਾਜ਼ਤ ਦਿਓ, ਤੁਹਾਡੀਆਂ ਖਬਰਾਂ ਸੀ ਕੁਝ ਮੈਂ ਕਿਹਾ ਤੁਹਾਨੂੰ ਸਾਂਝੀਆਂ ਕਰ ਲਵਾਂ। ਖਬਰਾਂ ਤੁਹਾਨੂੰ ਪਸੰਦ ਆਈਆਂ, ਵੀਡੀਓ ਚੰਗੀ ਲੱਗੀ ਤੇ ਜ਼ਰੂਰ ਸ਼ੇਅਰ ਕਰੋ, ਆਪਣੇ ਸਰਕਲ ਦੇ ਵਿੱਚ ਲੋਕਾਂ ਤੱਕ ਪਹੁੰਚਾਓ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਹਦੇ ਤੇ ਆਪਣਾ ਕਮੈਂਟ ਵੀ ਕਰੋ ਤਾਂ ਕਿ ਸਾਨੂੰ ਵੀ ਪਤਾ ਲੱਗਦਾ ਰਹੇ ਕਿ ਤੁਸੀਂ ਕੀ ਸੋਚ ਰਹੇ ਹੋ। ਤੇ ਇਜਾਜ਼ਤ ਦਿਓ, ਰੱਬ ਰਾਖਾ।